ਹਲਕਾ ਪਾਇਲ ਦੇ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਨੇ ਦੋਰਾਹਾ ਰੇਲਵੇ ਪੁਲ ਮਾਮਲੇ ਵਿੱਚ ਭਾਜਪਾ ਅਤੇ ਰੇਲਵੇ ਰਾਜ ਮੰਤਰੀ ਰਵਨੀਤ ਬਿੱਟੂ ਨੂੰ ਤਿੱਖੇ ਸ਼ਬਦਾਂ ਵਿੱਚ ਘੇਰਿਆ ਹੈ। ਪ੍ਰੈਸ ਕਾਨਫਰੰਸ ਦੌਰਾਨ ਵਿਧਾਇਕ ਨੇ ਦੱਸਿਆ ਕਿ ਰੇਲਵੇ ਪੁਲ ਸੰਬੰਧੀ ਐਨਓਸੀ ਪੰਜਾਬ ਸਰਕਾਰ ਵੱਲੋਂ 11 ਨਵੰਬਰ 2024 ਨੂੰ ਜਾਰੀ ਕੀਤੀ ਜਾ ਚੁੱਕੀ ਹੈ। ਇਸ ਦੇ ਬਾਵਜੂਦ ਬਿੱਟੂ ਵੱਲੋਂ ਲੋਕਾਂ ਨੂੰ ਗੁੰਮਰਾਹ ਕਰਨ ਲਈ ਝੂਠਾ ਪ੍ਰਚਾਰ ਕੀਤਾ ਜਾ ਰਿਹਾ ਕਿ ਐਨਓਸੀ ਨਹੀਂ ਮਿਲੀ। ਉਹਨਾਂ ਕਿਹਾ ਕਿ ਇਹ ਭਾਜਪਾ ਦੀ ਰਵਾਇਤੀ ਰਣਨੀਤੀ ਹੈ ਕਿ ਪਹਿਲਾਂ ਰੁਕਾਵਟਾਂ ਪੈਦਾ ਕਰੀਏ, ਫਿਰ ਝੂਠ ਬੋਲ ਕੇ ਵਾਹ-ਵਾਹ ਲੁੱਟੀਏ। ਵਿਧਾਇਕ ਗਿਆਸਪੁਰਾ ਨੇ ਰਵਨੀਤ ਸਿੰਘ ਬਿੱਟੂ ਦੀ ਭਾਜਪਾ 'ਚ ਸ਼ਾਮਲ ਹੋਣ ਨੂੰ ਚੋਰ ਮੋਹਰੀ ਰਾਹੀਂ ਮੰਤਰੀ ਬਣਨਾ ਕਰਾਰ ਦਿੰਦਿਆਂ ਕਿਹਾ ਕਿ ਭਾਜਪਾ ਚਾਹੇ ਕਿਸੇ ਨੂੰ ਵੀ ਮੰਤਰੀ ਬਣਾ ਦੇਵੇ, ਪਰ ਕੋਟਲੀ ਪਰਿਵਾਰ ਦੀਆਂ ਚੋਰ ਮੋਰੀਆਂ ਪੰਜਾਬ ਦੇ ਲੋਕਾਂ ਸਾਹਮਣੇ ਕਦੇ ਨਹੀਂ ਚੱਲਣਗੀਆਂ। ਉਹਨਾਂ ਦੱਸਿਆ ਕਿ ਬੇਅੰਤ ਸਿੰਘ ਦੇ ਮੁੱਖ ਮੰਤਰੀ ਹੋਣ ਦੇ ਦੌਰਾਨ ਇਹ ਪਰਿਵਾਰ ਪੰਜਾਬ ਦੇ ਨੌਜਵਾਨਾਂ ਦੀ ਕਤਲੇਆਮ ਵਿੱਚ ਸ਼ਾਮਲ ਰਿਹਾ ਹੈ। ਇਹ ਪਰਿਵਾਰ ਸਿਰਫ ਸੱਤਾ ਲਈ ਮੌਕੇ ਦੀ ਉਡੀਕ ਕਰਦਾ ਹੈ। ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ ਵੱਲੋਂ ਹੋਰ ਕੀ ਕਿਹਾ, ਆਓ ਤੁਹਾਨੂੰ ਦਿਖਾਉਂਦੇ ਹਾਂ ਦੋਰਾਹੇ ਤੋਂ ਮਨਪ੍ਰੀਤ ਸਿੰਘ ਰਣਦੇਓ ਦੀ ਇਹ ਖਾਸ ਰਿਪੋਰਟ।
ਭਾਜਪਾ ਦੀ ਗੋਦੀ ਚੜ੍ਹਿਆ ਰਵਨੀਤ ਬਿੱਟੂ, ਜਿਹੜਾ ਕਿ ਲੁਧਿਆਣੇ ਦੇ ਲੋਕਾਂ ਨੇ ਨਕਾਰਿਆ ਤੇ ਫੱਟੀ ਉਹਦੀ ਪੂੰਝੀ ਤੇ ਚੋਰ ਮੋਰੀਓਂ ਰਸਤੇ ਭਾਜਪਾ ਵਾਲਿਆਂ ਨੇ, ਬੀਜੇਪੀ ਵਾਲਿਆਂ ਨੇ ਉਹਦੇ ਤੇ ਰਹਿਮ ਕੀਤਾ। ਅੱਜ ਉਹ ਭਾਜਪਾ ਦਾ ਸਭ ਤੋਂ ਵੱਡਾ ਝੋਲੀ ਚੁੱਕ ਬਣਿਆ ਹੋਇਆ ਔਰ ਉਹ ਝੋਲੀ ਚੁੱਕ ਇਸ ਹੱਦ ਤੱਕ ਬਣਿਆ ਤੇ ਉਹਨੂੰ ਵਹਿਮ ਹੋ ਗਿਆ ਕਿ ਸ਼ਾਇਦ ਜੇ ਮੈਂ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਪੰਜਾਬ ਬਾਰੇ ਅਨਾਪ ਸ਼ਨਾਪ ਬੋਲੂੰਗਾ ਤੇ ਸ਼ਾਇਦ ਮੈਨੂੰ ਮੁੱਖ ਮੰਤਰੀ ਬਣਾ ਦੇਣਗੇ। ਮੈਂ ਬਿੱਟੂ ਨੂੰ ਕਹਿਣਾ ਚਾਹੁੰਦਾ ਕਿ ਭਾਵੇਂ ਪੂਰਾ ਪਿੰਡ ਮਰ ਜਾਵੇ, ਤੈਨੂੰ ਨੰਬਰਦਾਰੀ ਨਹੀਂ ਮਿਲਣੀ। ਖੁਸਰਿਆਂ ਦੇ ਘਰ ਤਾਂ ਜਵਾਕ ਜੰਮ ਸਕਦਾ, ਪਰ ਬਿੱਟੂ ਕਦੇ ਮੁੱਖ ਮੰਤਰੀ ਨਹੀਂ ਬਣ ਸਕਦਾ। ਇਹ ਗੱਲ ਕੰਨ ਖੋਲ੍ਹ ਕੇ ਸੁਣ ਲਵੇ। ਔਰ ਅੱਜ ਤੋਂ ਬਾਅਦ ਲਿਖ ਲਓ ਕਿ ਬਿੱਟੂ ਕਦੇ ਸਰਪੰਚੀ ਦੀ ਚੋਣ ਵੀ ਨਹੀਂ ਜਿੱਤ ਸਕਦਾ, ਕਿਉਂਕਿ ਜਿਹੜੀ ਪਾਰਟੀ ਦੇ ਨਾਲ, ਜਿਹੜੀ ਧਿਰ ਦੇ ਨਾਲ ਅੱਜ ਉਹ ਖੜ੍ਹਾ, ਜਿਹਦੇ ਤੇ ਇਲਜ਼ਾਮ ਹੈ ਕਿ 750 ਕਿਸਾਨਾਂ ਦੀਆਂ ਲਾਸ਼ਾਂ ਦੇ ਉੱਤੇ ਉਹ ਪਾਰਟੀ ਨੇ ਜਸ਼ਨ ਮਨਾਏ ਤੇ ਸ਼ੁਭਦੀਪ ਵਰਗੇ ਸਾਡੇ ਨੌਜਵਾਨ ਨੂੰ ਸਿੱਧੀਆਂ ਗੋਲੀਆਂ ਇਸ ਭਾਜਪਾ ਪਾਰਟੀ ਨੇ ਮਾਰੀਆਂ, ਤੇ ਉਸ ਭਾਜਪਾ ਦੀ ਗੋਦੀ ਚੜ੍ਹ ਕੇ ਇਹ ਕਦੇ ਵੀ ਪੰਜਾਬ ਦੇ ਵਿੱਚ ਮੈਂ ਸਮਝਦਾ ਕਿ ਨਾ ਇਹ ਅੱਗੇ ਆ ਸਕਦਾ ਤੇ ਨਾ ਕੋਈ ਚੋਣ ਜਿੱਤ ਸਕਦਾ, ਕਿਉਂਕਿ ਲੋਕਾਂ ਦੀ ਨਕਾਰੀ ਹੋਈ ਪਾਰਟੀ ਆ। ਪੰਜਾਬ ਦੇ ਲੋਕਾਂ ਨੇ ਇਸ ਨੂੰ ਮੁੱਢ ਕਦੀਮੋਂ ਨਕਾਰ ਦਿੱਤਾ। ਭਾਵੇਂ ਜਦੋਂ ਉਹ ਪਹਿਲੀ ਪਾਰਟੀ ਦੇ ਵਿੱਚ ਸੀ, ਅਸੀਂ ਕਿਸੇ ਦੇ ਉੱਤੇ ਦੋਸ਼ ਨਹੀਂ ਲਾਉਂਦੇ, ਪਰ ਲੋਕ ਗੱਲਾਂ ਕਰਦੇ ਆ ਕਿ ਪਰਿਵਾਰ ਬੁੱਚੜਾਂ ਦਾ ਪਰਿਵਾਰ ਹੈ। ਔਰ ਇਸ ਪਰਿਵਾਰ ਬਾਰੇ ਲੋਕ ਇਹ ਵੀ ਗੱਲਾਂ ਕਰਦੇ ਆ ਕਿ ਇਹਨਾਂ ਨੇ ਜੋ ਪੰਜਾਬ ਤੇ ਪੰਜਾਬੀ ਦਾ ਘਾਣ ਕੀਤਾ, ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਔਰ ਅੱਜ ਇਹ ਗੱਲ ਕਰਦੇ ਆ ਜਿੱਥੇ ਅਸੀਂ ਖੜ੍ਹੇ 164 ਨੰਬਰ ਬੁਰਜੀ ਦੇ ਉੱਤੇ, ਜਿਹੜਾ ਕਿ ਪੁਲ ਪਿਛਲੇ 12 ਸਾਲਾਂ ਤੋਂ, ਉਹਦੇ ਦੌਰਾਨ ਇਸ ਨੂੰ ਲੋਕਾਂ ਨੇ ਤਿੰਨ ਵਾਰ ਐਮਪੀ ਬਣਾਇਆ। ਔਰ ਐਮਪੀ ਬਣਨ ਤੋਂ ਬਾਅਦ, ਕਿਉਂਕਿ ਇਹਦਾ ਘਰ ਵੀ ਇੱਥੇ ਕੋਟਲੀ ਆ, ਇਸੇ ਹਲਕੇ ਦੇ ਵਿੱਚ ਆ, ਬਿੱਟੂ ਆਪਣੀ ਕੋਈ ਪਿਛਲੇ ਸਾਲਾਂ ਦੌਰਾਨ, ਪਿਛਲੇ ਇਹਨੂੰ ਤਕਰੀਬਨ ਤੁਸੀਂ ਅੱਜ ਦੇਖ ਲਓ ਕਿ 14-15 ਸਾਲ ਹੋ ਗਏ ਪੁਲ ਨੂੰ ਉਡੀਕਦੇ ਨੂੰ, ਕੋਈ ਇੱਕ ਫੋਟੋ ਕਿਸੇ ਰੇਲਵੇ ਮੰਤਰੀ ਦੇ ਨਾਲ, ਰੇਲਵੇ ਦੇ ਚੀਫ ਦੇ ਨਾਲ, ਰੇਲਵੇ ਦੇ ਅਧਿਕਾਰੀ ਦੇ ਨਾਲ ਬਿੱਟੂ ਕੋਈ ਇੱਕ ਫੋਟੋ ਦਿਖਾ ਦੇਵੇ ਤੇ ਮੈਂ ਮੰਨ ਜੂੰਗਾ ਕਿ ਪਿਛਲੇ 14 ਸਾਲਾਂ 'ਚ ਉਹਨੇ ਕੋਈ ਐਫਰਟ ਕੀਤੇ ਨੇ। ਜਾਂ ਇੱਥੋਂ ਦਾ ਜਿਹੜੇ ਵੀ ਕੋਈ ਐਮਐਲਏ ਰਹੇ ਨੇ, ਪਿਛਲੇ ਐਮਐਲਏ ਰਹੇ ਨੇ, ਪਹਿਲਾਂ ਅਕਾਲੀ ਦਲ ਦੇ ਐਮਐਲਏ ਸੀ, ਕਾਂਗਰਸ ਦੇ ਐਮਐਲਏ ਸੀ, ਉਹ ਵੀ ਕੋਈ ਇੱਕ ਵੀ ਕੋਈ ਚਿੱਠੀ ਪੱਤਰ, ਕੋਈ ਫੋਟੋ ਕੋਈ ਦਿਖਾ ਦੇਣ ਕਿ ਅਸੀਂ ਦੋਰਾਹੇ ਦੇ ਲੋਕਾਂ ਦੇ ਲਈ ਕੋਈ ਐਫਰਟ ਕੀਤੀ ਆ, ਕੋਈ ਕੰਮ ਕੀਤਾ, ਤਾਂ ਮੈਂ ਗੱਲ ਮੰਨ ਜੂੰਗਾ ਕਿ ਉਹ ਪੰਜਾਬ ਦੇ ਲੋਕਾਂ ਦੀ ਭਲਾਈ ਚਾਹੁੰਦੇ ਸੀ। ਉਹ ਪੰਜਾਬ ਦੇ ਲੋਕਾਂ ਦੀ ਭਲਾਈ ਨਹੀਂ ਚਾਹੁੰਦੇ, ਸਿਰਫ ਤੇ ਸਿਰਫ ਉਹਨਾਂ ਦਾ ਕੰਮ ਕੀ ਆ ਕਿ ਆਪਣੇ ਘਰ ਭਰਨੇ ਤੇ ਲੋਕਾਂ ਨੂੰ ਮੂਰਖ ਬਣਾਉਣਾ। ਅੱਜ ਜੋ ਬਿੱਟੂ ਇੱਥੇ ਪਰਸੋਂ ਆ ਕੇ ਇਸ ਜਗ੍ਹਾ ਦੇ ਉੱਤੇ ਆ ਕੇ ਖੜ੍ਹ ਕੇ ਕਹਿ ਰਿਹਾ, ਉਹ ਕੀ ਕਹਿ ਰਿਹਾ ਕਿ ਇਸ ਪੁਲ ਦੀ ਪੰਜਾਬ ਸਰਕਾਰ ਨੇ ਐਨਓਸੀ ਨਹੀਂ ਦਿੱਤੀ। ਮੈਂ ਬਿੱਟੂ ਨੂੰ ਦੱਸਣਾ ਚਾਹੁੰਦਾ ਕਿ 3 ਸਾਲ ਤੋਂ ਲੋਕਾਂ ਨੇ ਜਦੋਂ ਦੀ ਸੇਵਾ ਦਿੱਤੀ ਆ, ਗੁਰੂ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਇਸ ਪੁਲ ਦੇ ਲਈ ਪਹਿਲੇ ਦਿਨ ਤੋਂ ਸਾਡਾ ਕੇਂਦਰ ਦੇ ਨਾਲ, ਸਾਡਾ ਰੇਲਵੇ ਮੰਤਰੀ ਦੇ ਨਾਲ, ਸਾਡਾ ਰੇਲਵੇ ਅਧਿਕਾਰੀਆਂ ਦੇ ਨਾਲ, ਚੀਫ ਇੰਜੀਨੀਅਰਾਂ ਦੇ ਨਾਲ ਪਹਿਲੇ ਦਿਨ ਤੋਂ ਸਾਡਾ ਜਿਹੜਾ ਕੋਰਸਪੋਂਡੈਂਸ ਆ ਉਹ ਚੱਲਦਾ। ਸੋ ਅੱਜ ਜੋ ਉਹ ਐਨਓਸੀ ਦੀ ਗੱਲ ਕਰਦੇ ਆ, ਮੈਂ ਸਾਡੇ ਸਤਿਕਾਰਯੋਗ ਚੇਅਰਮੈਨ ਸਾਹਿਬ, ਚੇਅਰਮੈਨ ਸਾਹਿਬ ਐਨਓਸੀ ਲੈ ਕੇ ਆਏ ਹੋ?
ਹਾਂਜੀ, ਹਾਂਜੀ।
ਆ ਦਿਖਾਇਓ ਕੱਢ ਕੇ ਇੱਕ ਵਾਰੀ, ਕੱਢਿਓ ਇਹਨੂੰ, ਖੋਲ੍ਹਿਓ। ਜਿਹੜੀ ਐਨਓਸੀ ਦੀ ਗੱਲ ਬਿੱਟੂ ਕਰਦਾ ਹੈ, ਲਿਆ ਲਓ ਜੀ ਬਿੱਟੂ ਜੀ, 11/11/24 ਦੀ 1293 ਨੰਬਰ ਚਿੱਠੀ ਨੰਬਰ ਪੰਜਾਬ ਸਰਕਾਰ ਦਾ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਰੇਲਵੇ ਨੂੰ ਇੱਥੇ ਪੁਲ ਬਣਾਉਣ ਦੀ ਮਨਜ਼ੂਰੀ ਦੇ ਦਿੱਤੀ ਆ। ਤੇ ਹੁਣ ਬੰਦੇ ਦਾ ਪੁੱਤ ਬਣ ਕੇ ਕੱਲ੍ਹ ਨੂੰ ਇੱਥੇ ਰੇਤਾ ਵੀ ਸਿੱਟ, ਸੀਮੈਂਟ ਵੀ ਲਿਆ ਤੇ ਸਰੀਆ ਵੀ ਲਿਆ ਤੇ ਪੁਲ ਦਾ ਕੰਮ ਸ਼ੁਰੂ ਕਰ। ਅਸਲ ਦੇ ਵਿੱਚ ਗੱਲ ਕੀ ਆ, ਬਿੱਟੂ ਆਇਆ ਕਿਉਂ ਇੱਥੇ? ਕਿਉਂਕਿ ਜਦੋਂ ਉਹਨੂੰ ਪਤਾ ਲੱਗਿਆ, ਤੁਸੀਂ ਵੀ ਦੇਖਿਆ ਕਿ ਪਿਛਲੇ ਦਿਨੀ ਮੇਰੀ ਚੀਫ ਇੰਜੀਨੀਅਰ ਦੇ ਨਾਲ ਵੀ ਗੱਲ ਹੋਈ, ਸਰਕਾਰ ਦੇ ਨਾਲ ਵੀ ਗੱਲ ਹੋਈ, ਇਹ ਪੁਲ ਬਣਨ ਦੀ ਪੂਰੀ ਤਿਆਰੀ ਸੀ, ਪੂਰੀ ਤਿਆਰੀ ਕੇਂਦਰ ਸਰਕਾਰ ਵੱਲੋਂ ਵੀ ਕੀਤੀ ਹੋਈ ਸੀ। ਪਰ ਰਵਨੀਤ ਬਿੱਟੂ ਆਪਣੇ ਲੋਕਾਂ ਦੀ ਭਲਾਈ ਨਹੀਂ ਚਾਹੁੰਦਾ। ਉਹ ਨਹੀਂ ਚਾਹੁੰਦਾ ਕਿ ਦੋਰਾਹੇ ਦੇ ਲੋਕਾਂ ਨੂੰ ਇਸ ਜਾਮ ਤੋਂ ਨਿਜਾਤ ਮਿਲੇ, ਦੋਰਾਹੇ ਦੇ ਲੋਕਾਂ ਨੂੰ ਕੋਈ ਸੁੱਖ ਸੁਵਿਧਾ ਮਿਲੇ, ਕਿਉਂਕਿ ਜੇ ਸੁੱਖ ਸੁਵਿਧਾ ਮਿਲ ਗਈ ਤੇ ਫਿਰ ਇਹਨਾਂ ਨੂੰ ਕਿਹਨੇ ਪੁੱਛਣਾ? ਉਹ ਕਹਿੰਦਾ ਮੈਂ ਰਾਜ ਮੰਤਰੀ ਆ, ਮੇਰੇ ਤੋਂ ਬਿਨਾਂ ਕਿਵੇਂ ਬਣਾ ਲਿਆ? ਤੇ ਪੁਲ ਬਣਾਉਣ ਨਹੀਂ ਆਇਆ ਇੱਥੇ ਬਿੱਟੂ, ਇੱਥੇ ਬਿੱਟੂ ਪੁਲ ਦਾ ਕੰਮ ਰੋਕਣ ਆਇਆ, ਪੁਲ ਦਾ ਕੰਮ ਰੋਕਣ ਆਇਆ। ਔਰ ਰੋਕਣ ਦੇ ਲਈ ਹੀ ਉਹਨੇ ਕੱਲ ਪ੍ਰੈਸ ਕਾਨਫਰੰਸ ਇੱਥੇ ਕੀਤੀ ਆ। ਤੇ ਮੈਂ ਇਹਨੂੰ ਕਹਿਣਾ ਚਾਹੁੰਦਾ ਕਿ ਜੇ ਤੂੰ ਪੁਲ ਦਾ ਕੰਮ ਨਹੀਂ ਰੋਕਣਾ ਚਾਹੁੰਦਾ ਤਾਂ ਫਟਾਫਟ ਮੈਂ ਕਹਿੰਦਾ ਕਿ ਅਗਲੇ ਹਫਤੇ ਤੋਂ ਹੀ, ਕੱਲ ਤੋਂ ਹੀ ਇੱਥੇ ਕੰਮ ਸ਼ੁਰੂ ਕਰਾ, ਤਾਂ ਅਸੀਂ ਮੰਨਾਂਗੇ ਕਿ ਸਾਡੇ ਇਲਾਕੇ ਦਾ ਕੋਈ ਮੰਤਰੀ, ਚਾਹੇ ਉਹ ਕਾਤਲ ਜਮਾਤ ਦੇ ਨਾਲ ਹੀ ਹਾਜ਼ਰ ਆ, ਅਸੀਂ ਮੰਨਾਂਗੇ ਕਿ ਅਸੀਂ ਜਾ ਕੇ ਜੇ ਕੱਲ ਨੂੰ ਉਹ ਕੰਮ ਸ਼ੁਰੂ ਕਰਾਉਂਦਾ, ਮੈਂ ਘਰੇ ਜਾ ਕੇ ਉਹਨੂੰ ਆਪ ਗੁਲਦਸਤਾ ਦੇ ਕੇ ਆਉਂਗਾ ਕਿ ਬਿੱਟੂ ਜੀ ਤੁਸੀਂ ਲੋਕਾਂ ਦਾ ਕੰਮ ਕੀਤਾ। ਕਿਉਂਕਿ ਲੋਕਾਂ ਦੇ ਕੰਮ ਲਈ ਚਾਹੇ ਸਾਨੂੰ ਕੌਡੇ ਰਾਖਸ਼ ਕੋਲ ਵੀ ਜਾਣਾ ਪਵੇ, ਅਸੀਂ ਉੱਥੇ ਜਾਵਾਂਗੇ, ਪਰ ਸਿਰਫ ਤੇ ਸਿਰਫ ਤੁਸੀਂ ਲੋਕਾਂ ਦੇ ਕੰਮ ਦੇ ਵਿੱਚ ਜੇ ਖੜੋਤ ਬਣਨ ਦੇ ਕੰਮ ਕਰਦੇ ਹੋ, ਮੈਨੂੰ ਲੱਗਦਾ ਕਿ ਇਸ ਤੋਂ ਜ਼ਿਆਦਾ ਸ਼ਰਮਨਾਕ ਗੱਲ ਕੋਈ ਹੋਰ ਨਹੀਂ ਹੋ ਸਕਦੀ। ਕਿਉਂਕਿ ਬਿੱਟੂ ਨੂੰ ਹਮੇਸ਼ਾ ਝੂਠ ਬੋਲਣ ਦਾ ਚਾਅ ਵਾ। ਪਹਿਲਾਂ ਕਾਂਗਰਸ ਦੇ ਵਿੱਚ ਸੀ, ਉਦੋਂ ਵੀ ਇਹਦੇ ਹਰ ਬਿਆਨ ਦੇ ਵਿੱਚ ਝੂਠ ਹੁੰਦਾ ਸੀ ਤੇ ਅੱਜ ਵੀ ਇਹਦੀ ਹਰ ਗੱਲ ਦੇ ਵਿੱਚ ਝੂਠ ਆ। ਮੈਂ ਇਹਨੂੰ ਕਹਿਣਾ ਤੈਨੂੰ ਰੇਲਵੇ ਦਾ ਰਾਜ ਮੰਤਰੀ ਬਣਾਇਆ, ਦੋਰਾਹਾ ਤੁਹਾਡਾ ਆਪਣਾ ਸ਼ਹਿਰ ਆ। ਰਵਨੀਤ ਬਿੱਟੂ ਜੀ ਦੱਸੋ ਇੱਥੇ ਕਿੰਨੀਆਂ ਟ੍ਰੇਨਾਂ ਰੁਕਦੀਆਂ ਨੇ? ਲੋਕ ਬਾਰ-ਬਾਰ ਮੇਰੇ ਵੱਲੋਂ ਵੀ ਰੇਲਵੇ ਮੰਤਰੀ ਨੂੰ ਬਾਰ-ਬਾਰ ਲੈਟਰ ਲਿਖਿਆ, ਲੈਟਰ ਵੀ ਦੇ ਦਾਂਗੇ ਜੇ ਕਹੋਗੇ ਕਿ ਚਿੱਠੀ ਨਹੀਂ ਪੱਤਰ ਕੀਤਾ, ਉਹ ਵੀ ਚਿੱਠੀ ਪੱਤਰ ਤੁਹਾਡੇ ਸਾਹਮਣੇ ਰੱਖ ਦਿਆਂਗੇ। ਉਦੋਂ ਦੱਸੋ, ਸਾਨੂੰ ਦੱਸ ਦਿਓ, ਜੇ ਅੱਜ ਤੈਨੂੰ ਰੇਲਵੇ ਰਾਜ ਮੰਤਰੀ ਬਣਾਇਆ, ਘੱਟੋ ਘੱਟ ਆਪਣੇ ਸ਼ਹਿਰ ਦੇ ਵਿੱਚ ਟ੍ਰੇਨਾਂ ਤਾਂ ਰੁਕਣ ਲਾ ਦਿਓ। ਸਿਰਫ ਤੇ ਸਿਰਫ ਲੋਕਾਂ ਨੂੰ ਭੰਡ ਕੇ, ਲੋਕਾਂ ਨੂੰ ਗਾਲਾਂ ਕੱਢ ਕੇ ਤੁਹਾਡੀ ਰਾਜਨੀਤੀ ਨਹੀਂ ਚਮਕਣੀ। ਲੋਕ ਤੁਹਾਨੂੰ ਚੰਗੀ ਤਰ੍ਹਾਂ ਸਮਝਦੇ ਆ, ਚੰਗੀ ਤਰ੍ਹਾਂ ਜਾਣਦੇ ਆ, ਔਰ ਲੋਕਾਂ ਨੇ ਇਸ ਵਾਰ ਵੀ ਤੈਨੂੰ ਤੇਰੀ ਔਕਾਤ ਦਿਖਾਈ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਜਿਹੜੀ ਵੀ ਚੋਣ ਹੋਊਗੀ, ਉਹਦੇ ਵਿੱਚ ਲੋਕ ਤੈਨੂੰ ਤੇਰੀ ਔਕਾਤ ਯਾਦ ਕਰਾਉਣਗੇ।
ਤੇ ਬਿੱਟੂ ਇਹ ਕਹਿ ਰਹੇ ਨੇ ਕਿ ਜੇ ਪੰਜਾਬ ਸਰਕਾਰ ਨੇ ਕੰਮ ਰੋਕਿਆ ਵੀ ਮੈਂ ਲੋਕਾਂ ਨੂੰ ਨਾਲ ਲੈ ਕੇ ਧਰਨਾ ਲਾਉਂਗਾ, ਜੇ ਰੇਲਵੇ ਕੰਮ ਰੋਕਦੇ ਆ ਤਾਂ ਤੁਸੀਂ ਕੀ ਕਰੋਗੇ ਫਿਰ?
ਦੇਖੋ, ਮੈਂ ਸਾਹਮਣੇ ਦਿਖਾ ਰਿਹਾ ਕਿ ਪੰਜਾਬ ਸਰਕਾਰ ਨੇ ਆਪਦੀ ਐਨਓਸੀ ਦੇ ਦਿੱਤੀ ਆ। ਇਹ ਪੁਲ ਦੀ ਉਸਾਰੀ ਰੇਲਵੇ ਨੇ ਕਰਨੀ ਆ ਤੇ ਰੇਲਵੇ ਦੇ ਕੋਲ ਅਸੀਂ ਤਾਂ ਜਾ ਰਹੇ ਆ, ਮੀਟਿੰਗਾਂ ਕਰ ਰਹੇ ਆ। ਮੈਂ ਪਿਛਲੇ ਦਿਨੀ ਚੀਫ ਇੰਜੀਨੀਅਰ ਨੂੰ ਵੀ ਜਾ ਕੇ ਉੱਥੇ ਮਿਲ ਕੇ ਆਇਆ ਕਿ ਪੁਲ ਦਾ ਕੰਮ ਜਲਦੀ ਚਾਲੂ ਕਰਾਇਆ ਜਾਵੇ। ਲੋਕ ਬਹੁਤ ਦੁਖੀ ਨੇ। ਸਾਡੇ ਦੋਰਾਹੇ ਦੇ ਲੋਕ ਇਸ ਪੁਲ ਕਰਕੇ ਕਿਲੋ ਕਿਲੋ ਮਿੱਟੀ ਮਹੀਨੇ ਦੀ ਖਾ ਜਾਂਦੇ ਆ, ਕਿਉਂਕਿ ਇੰਨਾ ਇੱਥੇ ਧੂੜ ਉੱਡਦੀ ਆ, ਘੱਟਾ ਉੱਡਦਾ, ਲੋਕ ਘੰਟਿਆਂ ਬੱਧੀ ਜਾਮ ਦੇ ਵਿੱਚ ਰੁਕਦੇ ਨੇ। ਜਦੋਂ ਰੇਲਵੇ ਫਾਟਕ ਲੱਗ ਜਾਂਦਾ ਤਾਂ ਅੱਧਾ ਅੱਧਾ ਘੰਟਾ ਗੱਡੀਆਂ ਸਟਾਰਟ ਰਹਿੰਦੀਆਂ ਨੇ ਤੇ ਪੋਲੂਸ਼ਨ ਦਾ ਜੋ ਨੁਕਸਾਨ ਹੁੰਦਾ, ਲੋਕਾਂ ਦੇ ਪੈਟਰੋਲ ਦਾ ਨੁਕਸਾਨ ਹੁੰਦਾ, ਲੋਕਾਂ ਦੇ ਸਮੇਂ ਦਾ ਨੁਕਸਾਨ ਹੁੰਦਾ। ਇਸ ਨੁਕਸਾਨ ਨੂੰ ਮੈਂ ਬਿੱਟੂ ਜੀ ਨੂੰ ਕਹਿਣਾ ਕਿ ਇਸ ਨੁਕਸਾਨ ਨੂੰ ਬਚਾਓ। ਪੰਜਾਬ ਸਰਕਾਰ ਨੇ ਆਪਣਾ ਕੰਮ ਕਰ ਦਿੱਤਾ, ਤੁਸੀਂ ਆਪਣਾ ਕੰਮ ਕਰਕੇ ਦਿਖਾਓ। ਔਰ ਅਸੀਂ ਹਮੇਸ਼ਾ ਪੋਜ਼ਿਟਿਵ ਕੰਮਾਂ ਦੇ ਵਿੱਚ, ਚਾਹੇ ਉਹ ਜਿਹੜੀ ਮਰਜ਼ੀ ਪਾਰਟੀ ਆ, ਉਹਦੇ ਨਾਲ ਹਮੇਸ਼ਾ ਖੜੇ ਆ।